ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ, ਦਿਸਣ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣਹਾਰ। ਵਣ ਤ੍ਰਿਣ ਪ੍ਰਭ ਸੰਗ ਮੋਹ ਲਿਆ, ਸਮਰੱਥ ਪੁਰਖ ਅਪਾਰ। ਹਰਿ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਣਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਸਾਉਣ ਦਾ ਮਹੀਨਾ ਚੜ੍ਹਿਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁੱਖ ਸੁਖਾਂ ਦਾ ਬਤੀਤ ਕਰਨ, ਨਾਮ ਦੀ ਦਾਤ, ਸੇਵਾ ਸਿਮਰਨ ਬਖਸ਼ਿਸ਼ ਕਰਨ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ 12 ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ ਅੰਕਿਤ ਕੀਤੀ ਹੈ। ਅੱਜ ਸਾਉਣ ਦਾ ਮਹੀਨਾ ਚੜ੍ਹਿਆ, ਸਾਉਣ ਦੇ ਮਹੀਨੇ ਦੇ ਵਿੱਚ ਸਤਿਗੁਰੂ ਕੀ ਸਾਨੂੰ ਸੰਦੇਸ਼ ਦੇ ਰਹੇ ਹਨ? ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਉਣ ਦੇ ਮਹੀਨੇ ਦੇ ਵਿੱਚ ਕਾਮਣੀ ਕਹਿੰਦੇ ਔਰਤ ਨੂੰ, ਜਿਸ ਤਰ੍ਹਾਂ ਕਿ ਸਾਉਣ ਦੇ ਮਹੀਨੇ ਚਾਰ ਚੁਫੇਰੇ ਹਰਿਆਲੀ ਛਾ ਗਈ ਹੈ, ਵਣ, ਤ੍ਰਿਣ, ਬੂਟਾ ਹਰ ਇੱਕ ਹਰਿਆ ਭਰਿਆ ਹੋ ਗਿਆ ਹੈ। ਸਾਉਣ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀ ਵੀ ਖਿੜ ਜਾਂਦੀ ਹੈ, ਉਹਦਾ ਹਿਰਦਾ ਵੀ ਇਹਨਾਂ ਹਰੀ ਭਰੀ ਹਰਿਆਵਲੀ ਵਾਂਗ ਖਿੜ ਜਾਂਦਾ ਹੈ, ਜਿਨ੍ਹਾਂ ਦਾ ਪਿਆਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਿਆ ਹੋਇਆ ਹੈ, ਜਿਨ੍ਹਾਂ ਦਾ ਪਿਆਰ ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਗੂੜ੍ਹਾ ਪੈ ਗਿਆ ਹੈ, ਉਹ ਸਾਉਣ ਦੇ ਇਸ ਸੁਹਾਵਣੀ ਰੁੱਤ ਦੇ ਵਿੱਚ ਉਹਨਾਂ ਦੇ ਹਿਰਦੇ ਖਿੜ ਜਾਂਦੇ ਹਨ, ਜਿਸ ਤਰ੍ਹਾਂ ਕਿ ਹਰ ਇੱਕ ਬੂਟਾ ਖਿੜ ਗਿਆ ਹੈ, ਹਰ ਇੱਕ ਦਰਖਤ ਹਰਿਆ ਭਰਿਆ ਹੋ ਗਿਆ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਚਰਨਾਂ ਕਮਲਾਂ ਦਾ ਨਾਲ ਪਿਆਰ ਜਿਨ੍ਹਾਂ ਨੇ ਪਾਇਆ ਹੈ। ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਆਪਣੇ ਮਨ, ਆਪਣੇ ਤਨ ਨੂੰ ਉਹਨਾਂ ਨੇ ਇੱਕੋ ਹੀ ਸੱਚੇ ਰੰਗ ਦੇ ਵਿੱਚ ਰੰਗਿਆ ਹੈ। ਸੱਚਾ ਰੰਗ ਜੋ ਕਿ ਮਜੀਠ ਦਾ ਰੰਗ ਗੁਰਬਾਣੀ ਦੇ ਵਿੱਚ ਉਦਾਹਰਣ ਦਿੱਤੀ ਕਈ ਥਾਂ ਤੇ। ਜਦੋਂ ਕੱਚੇ ਰੰਗ ਦਾ ਜ਼ਿਕਰ ਹੋਏ ਤੇ ਕੁਸੁੰਬੇ ਦੀ ਗੱਲ ਆਉਂਦੀ ਹੈ, ਜਦੋਂ ਪੱਕੇ ਰੰਗ ਦਾ ਜ਼ਿਕਰ ਹੋਏ ਤੇ ਮਜੀਠ ਰੰਗ ਦੀ ਗੱਲ ਆਉਂਦੀ ਹੈ, ਜੋ ਪੱਕਾ ਰੰਗ ਹੈ। ਸਤਿਗੁਰ ਕਹਿੰਦੇ ਨੇ, ਸੱਚਾ ਰੰਗ ਪਰਮੇਸ਼ਰ ਦਾ ਨਾਮ ਦਾ ਸੱਚਾ ਰੰਗ ਹੈ। ਉਸ ਸੱਚੇ ਰੰਗ ਦੇ ਵਿੱਚ, ਪੱਕੇ ਰੰਗ ਦੇ ਵਿੱਚ ਆਪਣੇ ਮਨ, ਆਪਣੇ ਤਨ ਨੂੰ ਉਹਨਾਂ ਜੀਵ ਰੂਪੀ ਇਸਤਰੀਆਂ ਨੇ ਰੰਗ ਲਿਆ ਹੈ ਤੇ ਇੱਕੋ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਹੀ ਆਧਾਰ ਬਣਾਇਆ, ਆਸਰਾ ਬਣਾਇਆ, ਸਹਾਰਾ ਬਣਾਇਆ ਹੈ। ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ ਦਿਸਨ ਸਭੇ ਛਾਰ। ਵਿਖਿਆ ਰੰਗ, ਝੂਠਾ ਰੰਗ, ਸੰਸਾਰ ਦਾ ਰੰਗ, ਸੰਸਾਰ ਦੇ ਰੰਗ ਤਮਾਸ਼ੇ ਉਹਨਾਂ ਨੂੰ ਕੂੜੇ ਲੱਗਦੇ, ਝੂਠੇ ਲੱਗਦੇ ਹਨ। ਜੋ ਸੱਚੇ ਨਾਮ ਦੇ ਰੰਗ ਦੇ ਵਿੱਚ ਰੰਗੇ ਗਏ ਹਨ, ਉਹਨਾਂ ਨੂੰ ਸੰਸਾਰ ਦੀ ਰੰਗਤ ਹੈ ਜਿਹੜੀ, ਇਹ ਝੂਠੀ ਹੈ ਤੇ ਉਹ ਇਹਨੂੰ ਸਵਾਹ ਦੀ ਤਰ੍ਹਾਂ ਜਾਣਦੇ ਹਨ। ਵਿਖਿਆ ਰੰਗ ਕੂੜਾਵਿਆ ਦਿਸਨ ਸਭੇ ਛਾਰ। ਸੰਸਾਰ ਦੇ ਸਾਰੇ ਰੰਗ ਉਹਨਾਂ ਨੂੰ ਸਵਾਹ ਵਰਗੇ ਲੱਗਦੇ ਹਨ, ਸਿਰਫ ਇੱਕੋ ਨਾਮ ਪਰਮੇਸ਼ਰ ਦਾ ਨਾਮ ਸੱਚਾ ਲੱਗਦਾ ਹੈ। ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਜਿਸ ਤਰ੍ਹਾਂ ਕਿ ਬਾਹਰ ਸਾਉਣ ਦੇ ਮਹੀਨੇ ਦੇ ਵਿੱਚ ਬਾਰਿਸ਼ ਪੈਂਦੀ ਹੈ, ਅਸਮਾਨ ਦੇ ਵਿੱਚੋਂ ਬੂੰਦਾਂ ਡਿੱਗਦੀਆਂ ਹਨ, ਇਸ ਤਰ੍ਹਾਂ ਜਿਹੜੇ ਸਤਸੰਗੀ ਲੋਕ ਹਨ, ਸਤਸੰਗਤ ਦੇ ਵਿੱਚ ਆ ਕੇ ਉਹ ਪਰਮੇਸ਼ਰ ਦੇ ਨਾਮ ਦੀ ਅੰਮ੍ਰਿਤ ਰੂਪੀ ਬੂੰਦ ਪੀਂਦੇ ਹਨ। ਹਰ ਅੰਮ੍ਰਿਤ ਬੂੰਦ ਸੁਹਾਵਣੀ। ਅੰਮ੍ਰਿਤ ਰੂਪੀ ਬੂੰਦ ਕਿਹੜੀ ਹੈ? ਪਰਮੇਸ਼ਰ ਦਾ ਨਾਮ। ਮਿਲ ਸਾਧੂ ਪੀਵਨਹਾਰ, ਉਹ ਸਤਸੰਗ ਦੇ ਵਿੱਚ ਆ ਕੇ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ, ਸਤਸੰਗੀ ਜਨ ਬਣ ਕੇ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਰੂਪੀ ਬੂੰਦ ਨੂੰ ਪੀਂਦੇ ਹਨ। ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ, ਵਨ ਤ੍ਰਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ।
ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਾਰਾ ਹਰਿਆ ਭਰਿਆ ਹੋ ਗਿਆ ਹੈ ਬੂਟਾ, ਟਾਹਣੀ ਟਾਹਣੀ ਇਹ ਪ੍ਰਭੂ ਦੀ ਰੰਗ ਦੇ ਵਿੱਚ ਰੰਗੀ ਹੋਈ ਵਨਸਪਤੀ ਹੋ ਗਈ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਮੌਲਿਆ ਕਿਹੜੇ ਰੰਗ ਵਿੱਚ? ਸਮਰੱਥ। ਜੋ ਪ੍ਰਭੂ ਸਮਰੱਥ ਹੈ, ਜਿਹਦੇ ਚ ਰਤੀ ਭਰ ਵੀ ਕਮੀ ਨਹੀਂ, ਉਹ ਐਸਾ ਪੁਰਖ ਹੈ, ਉਹ ਅਪਾਰ ਹੈ, ਉਹਦਾ ਪਾਰਾਵਾਰ ਨਹੀਂ ਕੀਤਾ ਜਾ ਸਕਦਾ। ਉਹਨੇ ਆਪਣੇ ਰੰਗ ਦੇ ਵਿੱਚ ਹਰ ਇੱਕ ਵਨਸਪਤੀ ਨੂੰ, ਪੂਰੀ ਵਨਸਪਤੀ ਨੂੰ, ਹਰ ਇੱਕ ਬੂਟੇ ਟਾਹਣੀ ਨੂੰ, ਘਾਹ ਫੂਸ ਜੋ ਵੀ ਬਾਹਰ ਧਰਤੀ ਤੇ ਉੱਗਿਆ ਹੈ, ਹਰਿਆ ਭਰਿਆ ਹੋ ਗਿਆ ਹੈ ਉਹ ਪਰਮੇਸ਼ਰ ਦੇ ਰੰਗ ਦੇ ਵਿੱਚ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹੇ ਪ੍ਰਭੂ, ਮੇਰਾ ਵੀ ਮਨ ਲੋਚਦਾ ਹੈ ਤੈਨੂੰ ਮਿਲਣ ਕਰਕੇ, ਮਿਲਾਂ। ਪ੍ਰਭ, ਕਰਮਾਂ ਕਰਕੇ ਮੈਂ ਤੇਰੇ ਤੋਂ ਵਿਛੜਿਆ ਹਾਂ। ਕਰਮ ਚੰਗੇ ਹੋਣ ਤਾਂ ਹੀ ਤੇਰੇ ਨਾਲ ਮਿਲਿਆ ਜਾ ਸਕੇਗਾ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਚਰਨਾਂ ਦੇ ਨਾਲ ਮੇਲ ਲਿਆ ਹੈ, ਜੋ ਪ੍ਰਭੂ ਦੇ ਬਣ ਗਏ ਹਨ, ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰਨੇ ਜਾਂਦਾ ਹਾਂ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਨਾਨਕ, ਪੰਜਵੇਂ ਨਾਨਕ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹਰੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਮੇਰੇ ਤੇ ਮਇਆ ਕਰ। ਮਇਆ ਕਹਿੰਦੇ ਕਿਰਪਾ ਨੂੰ। ਮਇਆ, ਜੇ ਮੰਮੇ ਦੇ ਅੱਗੇ ਕੰਨਾ ਲੱਗ ਜੇ ਤੇ ਮਾਇਆ ਹੋ ਜਾਏਗਾ। ਹੁਣ ਮੰਮਾ ਮੁਕਤਾ ਹੈ, ਮਇਆ, ਮਇਆ ਕਹਿੰਦੇ ਕਿਰਪਾ ਨੂੰ। ਪ੍ਰਭੂ ਜੀ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਆਪਣੇ ਸ਼ਬਦ ਦੇ ਰਾਹੀਂ ਆਪਣੇ ਨਾਲ ਮਿਲਾ ਲਓ। ਸ਼ਬਦ ਦਾ ਦਾਨ ਦਿਓ, ਸ਼ਬਦ ਦੀ ਕਮਾਈ ਕਰਾਂ ਤੇ ਆਪ ਜੀ ਤੱਕ ਮੇਰੀ ਪਹੁੰਚ ਹੋ ਜੇ, ਮੇਰੇ ਤੇ ਐਸੀ ਕਿਰਪਾ ਕਰ ਦਿਓ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸਾਵਣ ਤਿਨ੍ਹਾਂ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਦਾ ਮਹੀਨਾ ਉਹਨਾਂ ਜੀਵ ਰੂਪੀ ਇਸਤਰੀਆਂ ਵਾਸਤੇ ਇਸ ਤਰ੍ਹਾਂ ਬਤੀਤੇਗਾ ਜਿਸ ਤਰ੍ਹਾਂ ਕਿ ਸੁਹਾਗਣਾਂ ਦਾ ਬਤੀਤ ਹੁੰਦਾ ਹੈ। ਤੇ ਉਹਨਾਂ ਦੇ ਨਿਸ਼ਾਨੀ ਕੀ ਦੱਸੀ ਹੈ ਸੁਹਾਗਣਾਂ ਦੀ? ਉਰ ਹਾਰ, ਉਰ ਕਹਿੰਦੇ ਹਿਰਦੇ ਨੂੰ, ਹਾਰ, ਨਾਮ ਰੂਪੀ ਹਾਰ। ਜਿਨ੍ਹਾਂ ਨੇ ਆਪਣੇ ਹਿਰਦੇ ਰੂਪੀ ਆਪਣੇ ਹਿਰਦੇ ਦੇ ਅੰਦਰ ਨਾਮ ਰੂਪੀ ਹਾਰ ਪਾਇਆ ਹੈ, ਨਾਮ ਰੂਪੀ ਹਾਰ ਪਰੋ ਲਿਆ ਹੈ ਜਿਨ੍ਹਾਂ ਨੇ ਹਿਰਦੇ ਦੇ ਵਿੱਚ, ਉਹਨਾਂ ਦਾ ਸਾਉਣ ਦਾ ਮਹੀਨਾ ਬੜਾ ਹੀ ਸੁੰਦਰ ਸੁਹਾਵਣਾ ਬਤੀਤ ਹੋਏਗਾ, ਜਿਸ ਤਰ੍ਹਾਂ ਕਿ ਸੁਹਾਗਣਾਂ ਦਾ ਬਤੀਤ ਹੁੰਦਾ ਹੈ। ਸਾਵਣ ਤਿੰਨਾ ਸੁਹਾਗਣੀ, ਉਹਨਾਂ ਨੂੰ ਸੁਹਾਗਣਾਂ ਕਿਹਾ ਹੈ ਜਿਨ੍ਹਾਂ ਦੇ ਗਲੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਹਾਰ ਹੈ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਉਰ ਕਹਿੰਦੇ ਹਿਰਦੇ ਨੂੰ, ਹਾਰ, ਨਾਮ ਦਾ ਹਾਰ ਜਿਨ੍ਹਾਂ ਨੇ ਹਿਰਦੇ 'ਚ ਪਰੋ ਲਿਆ ਹੈ, ਉਹਨਾਂ ਵਾਸਤੇ ਬੜਾ ਹੀ ਸੁੰਦਰ ਸੋਹਣਾ ਬਤੀਤ ਹੋਏਗਾ ਸਾਉਣ ਦਾ ਮਹੀਨਾ ਸੁਹਾਗਣਾਂ ਦੀ ਤਰ੍ਹਾਂ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।